मानी जाती रैया दाना मंडी में Surjit Singh Kang ने बतौर मार्केट कमेटी के चेयरमैन का पदभार संभाला है। तो वहीं मार्केट कमेटी कार्यालय रैया में रखे गए इस ताजपोशी समागम के दौरान चीफ विप प्रोफेसर बलजिंदर कौर और कैबिनेट मंत्री हरभजन सिंह ईटीओ की पत्नी सोहिंदर कौर सहित आम आदमी पार्टी के अलग अलग शहरों से नेता और कार्यकर्ता इस कार्यक्रम में शामिल हुए। इस दौरान बातचीत करते हुए मैडम सोहिंदर कौर और प्रोफेसर बलजिंदर कौर ने कहा कि आम आदमी पार्टी अपने हर एक कार्यकर्ता और नेता की मेहनत का बेहद ख्याल रखती है और पार्टी ने हमेशा ही मेहनती नेताओं और कार्यकर्ताओं को बड़ी जिम्मेदारियां सौंपकर उनका सम्मान बढ़ाया है। वहीं उन्होंने कहा कि Surjit Singh Kang इस क्षेत्र में पार्टी के अग्रणी कार्यकर्ताओं में से एक थे और आज पार्टी ने उन्हें बड़ा सम्मान भी दिया है। उन्होंने कहा कि गत दिनों मुख्यमंत्री भगवंत सिंह मान की ओर से मार्केट कमेटी चेयरमैन की लिस्ट जारी कर उसमें Surjit Singh Kang को ये बड़ी जिम्मेदारी सौंपी गई थी। इस दौरान चेयरमैन Surjit Singh Kang ने कहा कि पार्टी द्वारा उन्हें दी गई जिम्मेदारी को वे पूरी लगन और मेहनत से पूरा करेंगे। गौरतलब रहे कि गत दिनों Surjit Singh Kang को पार्टी की ओर से नगर पंचायत बाबा बकाला साहिब की प्रधानगी सौंपी गई थी, जिसके बाद उन्होंने मार्केट कमेटी रैया के चेयरमैन के रूप में कार्यभार संभाला है। जंडियाला गुरु से हलचल के लिए अश्विनी शर्मा की रिपोर्ट।
ਬੜੀ ਕਿਰਪਾ ਪ੍ਰਮਾਤਮਾ ਦੀ, ਪਾਈ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਆ ਜੀ, ਸਾਰੇ ਸਾਥੀਆਂ ਦਾ, ਸਹਿਯੋਗੀਆਂ ਦਾ, ਸਾਡੇ ਐਮਐਲਏ ਦਲਬੀਰ ਸਿੰਘ ਟੌਂਗ ਜੀ ਦਾ ਤੇ ਉਹਨਾਂ ਹਰ ਇੱਕ ਸਾਥੀ ਦਾ, ਵਲੰਟੀਅਰ ਦਾ, ਵਰਕਰ ਦਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਇੱਥੋਂ ਤੱਕ ਪਹੁੰਚਣ ਦਾ ਬਲ ਸਾਨੂੰ ਬਖਸ਼ਿਆ। ਤੇ ਸਭ ਤੋਂ ਵੱਡੀ ਕਿਰਪਾ ਉਸ ਮਾਲਕ ਦੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਆਸ਼ੀਰਵਾਦ ਦਿੱਤਾ ਤੇ ਇਸ ਮੁਕਾਮ ਤੱਕ ਪਹੁੰਚਾਇਆ ਜੀ।
ਮੰਤਰੀ ਸਾਹਿਬ ਵੱਲੋਂ ਵੀ ਅੱਜ ਪਰਿਵਾਰਕ ਮੈਂਬਰ ਆਏ ਸੀਗੇ।
ਹਾਂ, ਬਿਲਕੁਲ ਜੀ, ਬਿਲਕੁਲ। ਥੋੜਾ ਨਾ ਸੈਸ਼ਨ ਹੋਣ ਕਰਕੇ, ਉੱਥੇ ਬਜਟ ਸੈਸ਼ਨ ਹੋਣ ਕਰਕੇ ਸਾਡੇ ਐਮਐਲਏ ਸਾਹਿਬ ਵੀ ਉੱਥੇ ਹੀ ਆ ਤੇ ਸਾਰੇ ਮੰਤਰੀ ਸਾਹਿਬਾਨ ਵੀ ਉਹਨਾਂ ਨੂੰ ਉੱਥੇ ਰਹਿਣਾ ਪਿਆ, ਤੇ ਇਸ ਕਰਕੇ ਸਾਡੇ ਕੋਲ ਉਚੇਚੇ ਤੌਰ ਤੇ ਈਟੀਓ ਸਾਹਿਬ ਦੇ ਵਾਈਫ ਮੈਡਮ ਸੁਹਿੰਦਰ ਕੌਰ ਜੀ ਤੇ ਸਾਡੇ ਸਤਿਕਾਰਯੋਗ ਅ, ਮੈਡਮ ਬਲਜਿੰਦਰ ਕੌਰ ਜੀ, ਚੀਫ ਆਫ ਵਿਪ, ਪਹੁੰਚੇ ਇੱਥੇ। ਉਹਨਾਂ ਦੇ ਬੜੇ ਅਸੀਂ ਧੰਨਵਾਦ ਆ ਕਿ ਉਹਨਾਂ ਨੇ ਸਾਡੀ ਇਸ ਖੁਸ਼ੀ ਵਿੱਚ ਸ਼ਰੀਕ ਹੋਏ ਤੇ ਸਾਡੇ ਜਿਹੜੇ ਹਰ ਇੱਕ ਵਲੰਟੀਅਰ ਵੀਰ, ਸਾਡੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਸਰਪੰਚ, ਪੰਚ ਸਾਹਿਬਾਨ ਜਿਹੜੇ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ, ਰਿਣੀ ਹਾਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਅਸੀਂ ਸਾਡੇ ਛੋਟੇ ਵੀਰ ਸਰਦਾਰ Surjit Singh Kang, ਜਿਹੜੇ ਕਿ ਚੇਅਰਮੈਨ ਮਾਰਕੀਟ ਕਮੇਟੀ ਰਈਆ ਦੇ ਵਜੋਂ ਅੱਜ ਉਹਨਾਂ ਨੂੰ ਇਹ ਅਹਿਮ ਜ਼ਿੰਮੇਵਾਰੀ ਮਿਲੀ ਆ ਬਾਬਾ ਬਕਾਲਾ ਹਲਕਾ ਸਾਹਿਬ ਵਿਖੇ। ਔਰ ਸਾਡੇ ਵੀਰ ਬਹੁਤ ਹੀ ਪੁਰਾਣੇ, ਮਿਹਨਤੀ, ਜੁਝਾਰੂ ਤੇ ਵਰਕਰ ਹਨ ਔਰ ਅੱਜ ਵੀ ਬਹੁਤ ਜੋਸ਼ ਨਾਲ ਆਪਣੇ ਹਲਕੇ ਵਿੱਚ ਹਰ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਹਨ ਔਰ ਉਹਨਾਂ ਨੂੰ ਵਾਹਿਗੁਰੂ ਦੀ ਮਿਹਰ ਸਦਕਾ ਇਸ ਅਹਿਮ ਜ਼ਿੰਮੇਵਾਰੀ ਮਿਲੀ ਹੈ। ਔਰ ਮੈਂ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚਣਾ ਸੀ ਪਰ ਜ਼ਰੂਰੀ ਰੁਝੇਵੇਂ ਕਾਰਨ ਉਹ ਨਹੀਂ ਪਹੁੰਚ ਸਕੇ, ਉਹਨਾਂ ਦੀ ਹਾਜ਼ਰੀ ਤੇ ਉਹਨਾਂ ਵੱਲੋਂ ਮੁਬਾਰਕਬਾਦ ਤੇ ਆਸ਼ੀਰਵਾਦ ਦੇਣ ਲਈ ਅਸੀਂ ਆਪਣੇ ਛੋਟੇ ਵੀਰ ਸੁਰਜੀਤ ਕੰਗ ਦੇ ਇੱਥੇ ਅੱਜ ਉਹਨਾਂ ਦੀ ਚਾ- ਤਾਜਪੋਸ਼ੀ ਵਿੱਚ ਸ਼ਿਰਕਤ ਕੀਤੀ ਆ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਉਹਨਾਂ ਦੀ ਮਾਤਾ ਜੀ ਸ਼੍ਰੀਮਤੀ ਗੁਰਮੀਤ ਕੌਰ ਕੰਗ ਜੀ ਨੂੰ ਵੀ, ਉਹ ਵੀ ਬਹੁਤ ਮਿਹਨਤੀ ਨੇ ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਜੋ ਇਸ ਬੁਲੰਦੀ ਤੇ ਪਹੁੰਚੇ ਹਨ, ਉਹਨਾਂ ਨੂੰ ਬਹੁਤ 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 ਮੁਬਾਰਕਬਾਦ ਮੰਤਰੀ ਸਾਹਿਬ ਵੱਲੋਂ। ਔਰ ਅਸੀਂ ਉਹਨਾਂ ਦੀ ਇਸ ਕਾਮਯਾਬੀ ਲਈ ਵਾਹਿਗੁਰੂ ਅਰ- ਅੱਗੇ ਅਰਦਾਸ ਕਰਦੇ ਹਾਂ ਕਿ ਹੋਰ ਬੁਲੰਦੀਆਂ, ਹੋਰ ਤਰੱਕੀਆਂ ਨੂੰ ਉਹ ਛੂਹਣ ਔਰ ਇਸੇ ਤਰ੍ਹਾਂ ਪੰਜਾਬ ਦੀ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਕਿ Surjit Singh ਕ- ਕੰਗ, ਜਿਹੜੇ ਕਿ ਪੁਰਾਣੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ ਔਰ ਜਿਨ੍ਹਾਂ ਨੇ ਮੁੱਢ ਤੋਂ ਲੈ ਕੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ, ਔਰ ਉਹਨਾਂ ਨੂੰ ਅੱਜ ਇੱਕ ਵੱਡੀ ਜ਼ਿੰਮੇਵਾਰੀ ਮਾਰਕੀਟ ਕਮੇਟੀ ਰਈਆ ਦੀ ਜਿਹੜੀ ਆ ਚੇਅਰਮੈਨ ਬਣੇ ਨੇ, ਉਹਨਾਂ ਦੀ ਅੱਜ ਨਿਯੁਕਤੀ, ਅੱਜ ਕੁਰਸੀ ਸੰਭਾਲੀ, ਅੱਜ ਆਪਣੀ ਅਹੁਦਾ ਸੰਭਾਲਿਆ ਗਾ। ਸੋ ਅ, ਸਾਰਿਆਂ ਨੂੰ ਮੈਂ ਪੂਰੇ ਸਮੁੱਚੇ ਪਰਿਵਾਰ ਨੂੰ, ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਔਰ ਪਾਰਟੀ ਨੇ ਇਸ ਗੱਲ ਨੂੰ ਚੰਗੀ ਤਰ੍ਹਾਂ ਘੋਖਿਆ ਕਿ ਬਹੁਤ ਮਿਹਨਤੀ ਇਨਸਾਨ ਨੇ, ਔਰ ਅੱਜ ਉਹਨਾਂ ਦੀ ਮਿਹਨਤ ਉਹਨਾਂ ਦੇ ਸਾਹਮਣੇ ਹੈ ਕਿ ਇੱਕ ਵੱਡਾ ਅਹੁਦੇ ਦੇ ਨਾਲ ਉਹਨਾਂ ਨੂੰ ਨਿਵਾਜਿਆ ਗਿਆ।
ਮਾਲਵੇ ਤੋਂ ਅੱਜ ਮਾਝੇ ਦੇ ਵਿੱਚ ਆਏ ਹੋ ਤੁਸੀਂ। ਵੈਸੇ ਵੀ ਤੁਹਾਡਾ ਇੱਥੇ ਚਲੋ ਪਰਿਵਾਰਕ ਤੇ ਤੇ ਇਸ ਖਾਸ ਕਰਕੇ ਇਸ ਪ੍ਰੋਗਰਾਮ ਨੂੰ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਇਹਦੇ 'ਚ ਨਹੀਂ, ਇਹਦੇ 'ਚ ਦੇਖੋ ਥੋੜ੍ਹਾ ਜਿਹਾ ਅ, ਐਸਾ ਕੁਝ ਨਹੀਂ ਹੈ ਕਿ ਅ, ਹੁਣ ਓਬਵੀਅਸ ਜਿਹੀ ਗੱਲ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਜਦੋਂ ਤੋਂ ਪਾਰਟੀ ਦੀ ਇਲੈਕਸ਼ਨ, ਬਾਈ ਇਲੈਕਸ਼ਨ ਤਲਵੰਡੀ ਸਾਬੋ ਦੀ ਕੰਟੈਸਟ ਕੀਤੀ ਆ, ਤਾਂ ਬਹੁਤ ਸਾਰੇ ਪੁਰਾਣੇ ਸਾਥੀ ਐਸੇ ਨੇ, ਬ- ਭਾਵੇਂ ਉਹ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਜਿੱਥੋਂ ਜਿੱਥੋਂ ਵੀ ਹੈਗੇ ਨੇ, ਉਹਨਾਂ ਨਾਲ ਇੱਕ ਆਪਣਾ ਇੱਕ ਜਿਹੜਾ ਪ੍ਰੇਮ ਬਣਿਆ ਹੋਇਆ ਤੇ ਉਹਨਾਂ ਨਾਲ ਇੱਕ ਰਿਸ਼ਤਾ ਬਣਿਆ ਹੋਇਆ, ਨਾਤਾ ਬਣਿਆ ਹੋਇਆ। ਸੋ ਹਮੇਸ਼ਾ ਹੀ ਸਾਰੀ ਜਦੋਂ ਟੀਮ ਪੁਰਾਣੀ ਇਕੱਠੀ ਤੁਰੀ ਆ, ਤਾਂ ਜਦੋਂ ਵੀ ਕਿਤੇ ਕਿਸੇ ਦੀ